ਪਿਆਰੀ ਸਾਧ ਸੰਗਤ, ਅੱਜ ਅਸੀਂ ਕਲਾਨੌਰ ਵਿਖੇ ਅਕਬਰ ਬਾਦਸ਼ਾਹ ਦਾ ਜੋ ਕਿਲ੍ਹਾ ਹੈ, ਜਿੱਥੇ ਉਹਦੀ ਤਾਜਪੋਸ਼ੀ ਹੋਈ ਸੀ, ਉਹ ਵੇਖਣ ਆਏ ਸੀ। ਜਦੋਂ ਉੱਥੇ ਬਾਹਰ ਨਿਕਲੇ ਤਾਂ ਸਾਨੂੰ ਇੱਕ ਬਾਹਰ ਬੋਰਡ ਲੱਗਾ ਮਿਲਿਆ, ਜਿਹਦੇ ਵਿੱਚ ਭਗਵਾਨ ਸ਼ਿਵ ਦਾ ਪ੍ਰਚੀਨ ਮੰਦਿਰ ਬਾਰੇ ਜਾਣਕਾਰੀ ਮਿਲੀ। ਅਸੀਂ ਅੰਦਰ ਆ ਕੇ ਇੱਥੋਂ ਦੀ ਜੋ ਵੀਡੀਓ ਬਣਾਈ ਔਰ ਪ੍ਰਬੰਧਕ ਕੋਲ ਪ੍ਰਬੰਧਕਾਂ ਕੋਲ ਜੋ ਜਾਣਕਾਰੀ ਹਾਸਲ ਕੀਤੀ, ਉਹਨਾਂ ਨੇ ਇੱਕ ਸਾਨੂੰ ਇਹ ਪੈਂਪਲੇਟ ਦਿੱਤਾ ਹੈ, ਉਹ ਹਿੰਦੀ ਦੇ ਵਿੱਚ ਛਪਿਆ ਹੈ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪੈਂਪਲੇਟ ਆ, ਇਹਦੇ ਵਿੱਚ ਜੋ ਲਿਖਿਆ, ਹਿੰਦੀ ਦੇ ਵਿੱਚ ਲਿਖਿਆ, ਮੈਂ ਦੱਸ ਬੋਲ ਕੇ ਦੱਸ ਦਿੰਦਾ ਆ कि इस मंदिर का निर्माण महाराजा अकबर ने करवाया था। एक बार राजा अकबर की फौजों ने कलानौर में इस सुनसान जगह पर डेरा डाला था, तो उसके घोड़े जो इस जगह के ऊपर से जो जाते थे, लंगड़ा जाते थे। जो भी घोड़ा इस जगह के ऊपर से जाता था, लंगड़ा जाता था। इस इस तरह अकबर का सारा जो जितने भी घोड़े थे, सब लंगड़ाना शुरू कर दिया। इस बात का जब पता सिपाही सुनार को पता चली, तो उसने इस जगह को खुदवाना शुरू कर दिया। जब पाँच सात फीट नीचे खोदा गया तो नीचे से भगवान शिव का प्राचीन शिवलिंग निकला। महाराजा अकबर को इस बात की सूचना दी गई। उसने हुक्म से उसके हुक्म से मस मंदिर का निर्माण किया गया। जब मुग़लों का जुल्म जोरों जोरों पर था, उस वक्त इस मंदिर को मस्जिद में तब्दील कर दिया गया। जो पहले मंदिर अकबर ने मंदिर बनवाया था, ਜਦ ਮੁਗਲਾਂ ਦਾ ਰਾਜ ਆਇਆ, ਮੁਗਲਾਂ ਨੇ ਫਿਰ ਇਸ ਨੂੰ ਮਸਜਿਦ ਵਿੱਚ ਤਬਦੀਲ ਕਰ ਦਿੱਤਾ।
महाराजा रणजीत सिंह के लड़के राजा शेर सिंह ने फिर इसको मंदिर बना दिया। सारा मंदिर निर्माण का कार्य शिवाला शिवजी महाराज ਕਮੇਟੀ, ਜੋ ਇੱਥੋਂ ਦੀ ਕ- ਪ੍ਰਬੰਧਕ ਕਮੇਟੀ ਆ, ਹੁਣ ਇੱਥੋਂ ਚਲਾ ਰਹੀ ਆ। ਇਤਿਹਾਸ ਦੱਸਦਾ ਹੈ ਕਿ ਇਹ ਜਿਹੜਾ ਮੰਦਿਰ ਆ, ਪੁਰਾਤਨ ਮੰਦਿਰ ਆ। ਜਿਸ ਤਰ੍ਹਾਂ ਮੈਂ ਦੱਸਿਆ ਕਿ ਅਕਬਰ ਦੇ ਰਾਜ ਵਿੱਚ ਇਸ ਨੂੰ ਇਹ ਉਜਾਗਰ ਹੋਈ। ਜਦੋਂ ਅਕਬਰ ਆਪਣੇ ਘੋੜੇ ਲੈ ਕੇ ਇੱਥੇ ਪਹੁੰਚਾ ਤਾਂ ਸ਼ਿਵਜੀ ਭਗਵਾਨ ਦੇ ਮੰਦਿਰ ਤੇ ਜਦੋਂ ਇਸ ਜਗ੍ਹਾ ਤੇ ਲੰਘ ਰਿਹਾ ਸੀ ਤੇ ਉਹਦੇ ਘੋੜੇ ਲੰਗੜਾਉਂਦੇ ਜਾਂਦੇ ਸੀ। ਉਹਨੂੰ ਪਤਾ ਲੱਗਾ ਕਿ ਜਗ੍ਹਾ, ਜਿਹੜਾ ਸਿਪਾਹੀ ਸੁਨਾਰ ਸੀ, ਉਹਨੂੰ ਪਤਾ ਲੱਗਾ ਤੇ ਉਹਨਾਂ ਨੇ ਜਗ੍ਹਾ ਨੂੰ ਖੁਦਵਾਉਣਾ ਸ਼ੁਰੂ ਕੀਤਾ। ਇੱਥੋਂ ਜਿਹੜੀ ਜਗ੍ਹਾ ਆ, ਫਿਰ ਉਹ ਜੋ ਖੋਦਿਆ ਤੇ ਵਿੱਚੋਂ ਪੰਜ ਸੱਤ ਫੁੱਟ ਡੂੰਘਾ ਜਾ ਕੇ ਇੱਕ ਸ਼ਿਵਲਿੰਗ ਨਿਕਲਿਆ, ਜੋ ਪੁਰਾਤਨ ਤੇ ਮੰਦਿਰ ਆ। ਫਿਰ ਅਕਬਰ ਬਾਦਸ਼ਾਹ ਨੇ ਇਹਦਾ ਨਿਰਮਾਣ ਕਰਵਾਇਆ, ਮੰਦਿਰ ਬਣਵਾ ਦਿੱਤਾ। ਅੱਗੇ ਜਦੋਂ ਮੁਗਲ ਰਾਜ ਜ਼ੋਰਾਂ ਤੇ ਆਇਆ ਤੇ ਉਹਨਾਂ ਨੇ ਇਸ ਮੰਦਿਰ ਨੂੰ ਮਸਜਿਦ ਵਿੱਚ ਤਬਦੀਲ ਕਰ ਦਿੱਤਾ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਬੇਟਾ ਰਾਜਾ ਸ਼ੇਰ ਸਿੰਘ ਨੇ ਇਹਨੂੰ ਦੁਬਾਰਾ ਫਿਰ ਮੰਦਿਰ ਬਣਵਾਇਆ। ਇਸ ਇਤਿਹਾਸਕ ਸਥਾਨ ਦੇ ਜੋ ਅੱਜ ਅਸੀਂ ਦਰਸ਼ਨ ਕੀਤੇ ਨੇ, ਉਹ ਇੱਥੋਂ ਦੀ ਜਾਣਕਾਰੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸੋ ਆਪਣੇ ਪੰਜਾਬ ਦੇ ਵਿੱਚ, ਆਪਣੇ ਭਾਰਤ ਦੇ ਵਿੱਚ ਬਹੁਤ ਪੁਰਾਤਨ ਇਤਿਹਾਸਕ ਸਥਾਨ ਹਨ, ਜਿਸ ਤਰ੍ਹਾਂ ਇਹ ਪ੍ਰਾਚੀਨ ਮੰਦਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।